ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ Jai Krishan Singh ਰੌੜੀ ਨੇ ਹਲਕਾ Garhshankar ਦੇ ਸਰਕਾਰੀ ਐਲੀਮੈਟਰੀ ਸਕੂਲ ਕਿਤਨਾ ਵਿੱਖੇ ਚਾਰਦੀਵਾਰੀ ਦੇ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਉਨ੍ਹਾਂ ਕਿਹਾ ਕਿ ਸਿੱਖਿਆ ਕ੍ਰਾਂਤੀ ਸਾਡੇ ਸੂਬੇ ਦੀ ਤਰੱਕੀ ਦਾ ਆਧਾਰ ਬਣੇਗੀ ਤੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਆਮ ਘਰਾਂ ਦੇ ਬੱਚੇ ਵੱਡੀਆਂ ਉਚਾਈਆਂ ਨੂੰ ਛੂਹਣਗੇ। ਇਸ ਮੌਕੇ ਪਿੰਡ ਦੇ ਪੰਚਾਇਤ ਮੈਂਬਰ ਅਤੇ ਸਿੱਖਿਆ ਵਿਭਾਗ ਦੇ ਅਧਿਕਾਰੀ ਵੀ ਮੌਜੂਦ ਸਨ। ਪੈਗਾਮ-ਏ-ਜਗਤ Garhshankar ਸੇ ਪੱਤਰਕਾਰ ਬਲਜਿੰਦਰ ਕਿਤਨਾ ਕੀ ਰਿਪੋਰਟ।
ਕਿਉਂਕਿ ਆਪਾਂ ਤਾਂ ਕਈ ਵਾਰ ਬੱਚੇ ਨੂੰ ਖਾਲੀ ਪੇਟ ਵੀ ਭੇਜ ਦਿੰਦੇ ਹੋਣੇ ਆ। ਆਹ ਮੇਰੀਆਂ ਭੈਣਾਂ ਰੋਜ਼ ਰੋਟੀ ਬਣਾ ਕੇ ਭੇਜ ਖਵਾਉਂਦੀਆਂ ਮਿਡ ਡੇ ਮੀਲ ਵਰਕਰ ਦੇ ਨਾਲ। ਇਹਨਾਂ ਸਾਡੇ ਸਾਥੀਆਂ ਦੇ ਸਨਮਾਨ ਦੇ ਵਿੱਚ, ਪਿਆਰ ਦੇ ਵਿੱਚ, ਸਤਿਕਾਰ ਦੇ ਵਿੱਚ, ਤਾੜੀ ਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਆਪਣੇ ਬੱਚਿਆਂ ਨਾਲ ਵੱਧ ਸਮਝ ਕੇ ਜਿਹੜਾ ਆ, ਆਪਣੇ ਬੱਚਿਆਂ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਪੜ੍ਹਾਉਂਦੇ ਆ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਤਾੜੀ ਮਾਰੀ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਇਕੱਲੇ ਫੋਨ ਤੇ ਏਦਾਂ ਦਾ ਕੀਤਾ, ਉਹਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜੈ ਹਿੰਦ, ਜੈ ਭੀਮ, ਜੈ ਭਾਰਤ।
ਬੜੀ ਕੀਮਤੀ ਗੱਲਾਂ ਸਾਨੂੰ ਅਜੋਕੇ ਸਮੇਂ ਦੀਆਂ ਤੋਂ ਜਾਣੂ ਕਰਵਾ ਕੇ ਗਏ ਆ। ਹੁਣ ਮੈਂ ਬੇਨਤੀ ਕਰਾਂਗਾ ਪਿੰਡ ਦੇ ਸਰਪੰਚ ਮੈਡਮ ਸੁਨੀਤਾ ਦੇਵੀ ਜੀ ਤੇ ਧੰਨਵਾਦੀ ਸ਼ਬਦਾਂ ਦੇ ਨਾਲ ਆਪ ਸਭ ਦੇ ਰੂਬਰੂ ਹੋਣ। ਮੈਡਮ ਸੁਨੀਤਾ ਦੇਵੀ ਜੀ, ਮੌਜੂਦਾ ਸਰਪੰਚ ਪਿੰਡ ਕਿਤਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਇਲਾਕੇ ਦੇ ਹਲਕੇ ਦੇ ਐਮਐਲਏ, ਪੰਜਾਬ ਵਿਧਾਨ ਸਭਾ ਹਲਕਾ ਦੇ ਡਿਪਟੀ ਸਪੀਕਰ ਵੀਰ Jai Krishan Singh ji ਰੌੜੀ ਜੀ ਦਾ ਆਪਣੇ ਪਿੰਡ ਪਹੁੰਚਣ ਤੇ ਆਪਣੀ ਸਮੂਹ ਪੰਚਾਇਤ ਵੱਲੋਂ, ਸਮੂਹ ਸਕੂਲ ਸਟਾਫ ਵੱਲੋਂ ਅਤੇ ਆਪਣੇ ਕਿਤਨੇ ਦੇ ਵਾਸੀਆਂ ਵੱਲੋਂ ਰੋੜੀ ਸਾਹਿਬ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਰੋੜੀ ਸਾਹਿਬ ਵੀਰ ਜੀ ਸਾਡੇ ਪਿੰਡ ਵਿੱਚ ਆਏ, ਉਹਨਾਂ ਨੇ ਆਪਣੇ ਮਤਲਬ ਬਹੁਤ ਵਧੀਆ ਸ਼ਬਦ ਦੇ ਨਾਲ ਪਿੰਡ ਨੂੰ ਇਹ ਯਕੀਨ ਦਵਾਇਆ ਕਿ ਮੈਂ ਤੁਹਾਡੇ ਨਾਲ ਹਾਂ, ਤਾਂ ਤੁਹਾਡੇ ਨਾਲ ਹਰ ਵੇਲੇ ਖੜਾ ਰਹਾਂਗਾ। ਮੇਰੀਆਂ ਭੈਣਾਂ ਨੇ ਮੇਰੀ ਬਾਂਹ ਫੜੀ। ਸਭ ਕੰਮ ਸਾਡੇ ਰਾਸ ਕਰਨ ਲਈ ਆ ਕੇ ਵਿੱਚ ਖਲੋ ਜਾਂਦਾ। ਪਲ ਵਿੱਚ ਆਪਣੇ ਭਗਤਾਂ ਦੇ ਸਾਰੇ ਹੀ ਢੋਲੇ ਧੋ ਜਾਂਦਾ। ਸਾਡੇ ਸਭ ਕੰਮ ਰਾਸ ਕਰਨ ਲਈ ਆ ਕੇ ਵਿੱਚ ਖਲੋ ਜਾਂਦਾ। ਅਸੀਂ ਆਪਣੇ ਰੋੜੀ ਵੀਰ ਜੀ ਦੀ ਬਾਂਹ ਫੜੀ, ਹੁਣ ਸਾਨੂੰ ਮਾਣ ਹੈ ਆਪਣੇ ਰੋੜੀ ਵੀਰ ਜੀ ਤੇ ਕਿ ਉਹ ਸਾਡੇ ਪਰਮਾਤਮਾ ਦੇ ਕਹੇ ਅਨੁਸਾਰ ਜਿਹੜਾ ਅਸੀਂ ਪਰਮਾਤਮਾ ਵੱਲੋਂ ਇਹ ਸ਼ਬਦ ਕਿਹਾ ਗਿਆ ਕਿ ਪਲ ਵਿੱਚ ਆਪਣੇ ਦੇ ਸਾਰੇ ਧੋਣੇ ਧੋ ਲਿਆਉਂਗਾ। ਇਹ ਧੋਣੇ ਇਹ ਸਾਡੇ ਇਲਾਕੇ ਦੇ ਵੀਰ, ਸਾਡੇ ਰੋੜੀ ਵੀਰ ਜੀ ਉਹ ਧੋਣਗੇ, ਕਿਉਂਕਿ ਸਾਨੂੰ ਉਹਨਾਂ ਤੇ ਮਾਣ ਆ। ਉਹਨਾਂ ਨੇ ਵੀ ਸਾਨੂੰ ਯਕੀਨ ਦਿਵਾਇਆ ਕਿ ਮੈਂ ਤੁਹਾਡੇ ਨਾਲ ਹਾਂ, ਤੁਸੀਂ ਮੇਰੇ ਨਾਲ ਆ ਤਾਂ ਤੁਹਾਡਾ ਵੀਰ ਤੁਹਾਡੇ ਨਾਲ ਹਮੇਸ਼ਾ ਲਈ ਰਹੇਗਾ। ਰੋੜੀ ਵੀਰ ਜੀ, ਸਾਨੂੰ ਬੜਾ ਮਾਣ ਆ ਤੁਹਾਡੇ ਤੇ, ਠੀਕ ਆ। ਹੋਰ ਬਾਕੀ ਇਹ ਸਾਡੇ ਸਕੂਲ ਦੇ ਸਟਾਫ, ਉਹ ਬਹੁਤ ਵਧੀਆ ਬੱਚਿਆਂ ਨੂੰ ਪੜ੍ਹਾ ਰਹੇ ਆ। ਸਾਨੂੰ ਇਹਨਾਂ ਤੇ ਵੀ ਬਹੁਤ ਮਾਣ ਆ, ਕਿਉਂਕਿ ਇਹਨਾਂ ਦਾ ਪੜ੍ਹਾਇਆ ਹੋਇਆ ਬੱਚਾ ਹੀ ਅੱਗੋਂ ਤਰੱਕੀ ਕਰੂਗਾ। ਖੇਡਾਂ ਵੱਲ ਵੀ ਇਹ ਬਹੁਤ ਵਿਸ਼ੇਸ਼ ਤੌਰ ਤੇ ਧਿਆਨ ਦਿੰਦੇ ਨੇ। ਮਿਡ ਡੇ ਮੀਲ ਵਾਲੇ ਵੀ ਬੜੇ ਵਧੀਆ ਢੰਗ ਦੇ ਨਾਲ ਬੱਚਿਆਂ ਨੂੰ ਖਾਣਾ ਪਰੋਸਦੇ ਨੇ, ਬਣਾਉਂਦੇ ਨੇ, ਜੋ ਵੀ ਮਿਹਨਤ, ਇਹਨਾਂ ਦੀ ਵੀ ਮਿਹਨਤ ਬਹੁਤ ਹੈ। ਬਾਕੀ ਜੋ ਸਾਡੇ ਰੋੜੀ ਵੀਰ ਦੀ ਇਲਾਕੇ ਦੀਆਂ ਕਮੀਆਂ ਪੇਸ਼ੀਆਂ ਨੇ, ਉਹ ਅਸੀਂ ਤੁਹਾਨੂੰ ਹੀ ਦੱਸਣੀਆਂ ਤੇ ਤੁਹਾਡੇ ਤੋਂ ਹੀ ਦੂਰ ਕਰਵਾਉਣੀਆਂ ਨੇ, ਕਿਉਂਕਿ ਤੁਸੀਂ ਸਾਡੀ ਬਾਂਹ ਫੜੀ ਤਾਂ ਫੜ ਕੇ ਰੱਖਿਓ ਹਮੇਸ਼ਾ। ਅਸੀਂ ਤੁਹਾਡਾ ਤੇ ਬਾਕੀ ਸਭ ਵੱਲੋਂ ਸਭ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਸਨਮਾਨ ਹੈ। ਇਹਨਾਂ ਦੇ ਨਾਲ ਹੀ ਸ਼੍ਰੀ ਚਰਨਜੀਤ ਸਿੰਘ ਚੰਨੀ ਜੀ ਓਐਸਡੀ ਸਾਹਿਬ ਆਪਣਾ ਸਨਮਾਨ ਪ੍ਰਾਪਤ ਕਰਨ। ਗੁਰਤੇਜ ਸਿੰਘ ਕਿਤਨਾ ਜੀ, ਸਪਨਾ ਐਸਐਮਸੀ ਚੇਅਰਮੈਨ, ਇਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਸਤਮੀਤ ਕੌਰ ਮੈਡਮ, ਸਤਮੀਤ ਕੌਰ ਆਸ਼ਾ ਵਰਕਰ, ਇਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ, ਆ ਕੇ ਮਾਣ ਸਨਮਾਨ ਪ੍ਰਾਪਤ ਕਰਨ। ਮਨਜੀਤ ਸਿੰਘ, ਮਦਨ ਲਾਲ ਜੀ, ਮਦਨ ਲਾਲ ਜੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਮਦਨ ਲਾਲ ਜੀ। ਬਹੁਤ ਬਹੁਤ ਧੰਨਵਾਦ ਸਰ ਜੀ। ਪੂਰੀ ਪੰਚਾਇਤ ਨੂੰ ਆਪਣੇ ਨਾਲ ਹੋਣ ਦਾ। ਸ਼੍ਰੀ ਚਮਨ ਲਾਲ ਜੀ ਨੂੰ ਬਹੁਤ ਮਿਹਨਤੀ ਅਣਥੱਕ ਜੁਝਾਰੂ ਯੋਧਾ ਹੈ ਜੀ ਇਹ। ਜ਼ੋਰਦਾਰ ਤਾੜੀਆਂ।
ਅੱਛਾ, ਵੈਰੀ ਗੁੱਡ।
ਰਿਟਾਇਰਡ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਹਰੀਕ੍ਰਿਸ਼ਨ ਗੰਗਲ ਜੀ, ਇਹਨਾਂ ਵੱਲੋਂ।
ਹਾਂਜੀ ਸਰ, ਅੱਜ ਤੁਸੀਂ ਕਿਤਨਾ
ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਰਹੇ ਹਾਂ। ਅਸੀਂ ਕੋਈ ਉੱਥੇ ਉਦਘਾਟਨ ਕਰਨ, ਰੀਬਨ ਕੱਟਣ ਜਾਂ ਫਿਰ ਇਕੱਲਾ ਹੀ ਪਰਦਾ ਹਟਾਉਣ ਨਹੀਂ ਜਾ ਰਹੇ। ਇਹ ਇਕੱਲਾ ਦੱਸਣ ਨਹੀਂ ਜਾ ਰਹੇ ਕਿ ਤੁਹਾਡੇ ਸਕੂਲਾਂ ਦੇ ਵਿੱਚ ਅਸੀਂ ਜਿਹੜੇ ਨਵੇਂ ਕਲਾਸਰੂਮ ਬਣੇ ਆ, ਲਾਇਬ੍ਰੇਰੀ ਬਣੀ ਆ, ਸਾਇੰਸ ਲੈਬ ਬਣੀ ਆ, ਜਾਂ ਫਿਰ ਹੋਰ ਜਿਹੜੀਆਂ ਬਿਲਡਿੰਗਾਂ ਦੀ ਇਕੱਲੀ ਗੱਲ ਨਹੀਂ ਕਰ ਰਹੇ। ਨਾ ਹੀ ਇਹ ਇਕੱਲਾ ਦੱਸ ਰਹੇ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ 700 ਟੀਚਰ ਦੇ ਵਿੱਚੋਂ 134 ਟੀਚਰ ਜਿਹੜੇ Garhshankar ਨੂੰ ਮਿਲੇ ਆ। ਅਸੀਂ ਸਿਰਫ ਮਾਂ-ਬਾਪ ਨੂੰ ਇਹ ਦੱਸਣਾ ਚਾਹੁੰਦੇ ਆ ਔਰ ਬੱਚਿਆਂ ਨੂੰ ਖਾਸ ਕਰਕੇ ਪ੍ਰੇਰਨਾ ਕਰ ਰਹੇ ਆ ਕਿ ਜਿਹੜੇ ਸੁਪਨੇ ਉਹਨਾਂ ਨੇ ਲਏ ਸੀਗੇ ਕਿ 2022 ਦੇ ਵਿੱਚ ਆਉਣਗੇ ਔਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਵਿਚਾਰਧਾਰਾ ਦੇ ਉੱਤੇ ਪਹਿਰਾ ਦੇਣਗੇ। ਬਾਬਾ ਸਾਹਿਬ ਨੇ ਕਿਹਾ ਕਿ ਵਿੱਦਿਆ ਉਹ ਸ਼ੇਰਨੀ ਦਾ ਦੁੱਧ ਹੈ ਜਿਹੜਾ ਪੀਊਗਾ ਦਹਾੜੂਗਾ। ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਖਾਸ ਕਰਕੇ ਮਾਂ-ਬਾਪ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਪਹਿਲਾਂ ਮਜਬੂਰੀ ਸੀ ਸਰਕਾਰੀ ਸਕੂਲ ਦੇ ਵਿੱਚ ਬੱਚਾ ਪਾਉਣਾ, ਅੱਜ ਮਰਜ਼ੀ ਦੇ ਵਿੱਚ ਬਦਲ ਰਹੇ। ਸਾਡੇ ਇਹ ਬੱਚੇ ਜਿਹੜੇ ਆ, ਇਹ ਦੇਸ਼ ਦਾ ਭਵਿੱਖ ਹੈ। ਮੈਂ ਆਪਣੀਆਂ ਇਹਨਾਂ ਧੀਆਂ ਰਾਣੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਪੜ੍ਹਾਈ ਦੀ ਜ਼ਿੰਮੇਵਾਰੀ, ਤੁਹਾਡੇ ਨਵੇਂ ਭਵਿੱਖ ਦੀ ਜ਼ਿੰਮੇਵਾਰੀ ਉਹ ਸਾਡੀ ਹੈ। ਇਹਨਾਂ ਨੂੰ ਪੜ੍ਹਾਉਣ ਦੇ ਵਿੱਚ, ਇਹਨਾਂ ਦੇ ਜਿੱਥੇ ਮਾਂ-ਬਾਪ ਸੋਚਦੇ ਆ ਉਸ ਮਕਾਮ ਦੇ ਉੱਤੇ ਪਹੁੰਚਾਉਣ ਲਈ ਦਿਨ ਰਾਤ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਰਦਾਰ ਹਰਜੋਤ ਸਿੰਘ ਬੈਂਸ ਜੀ ਮਿਹਨਤ ਕਰ ਰਹੇ ਆ। ਔਰ ਮੈਨੂੰ ਉਮੀਦ ਹੈ ਕਿ ਪ੍ਰਮਾਤਮਾ ਜਦੋਂ ਸੱਚੇ ਦਿਲੋਂ ਕੋਈ ਕੰਮ ਕਰੂ ਤਾਂ ਪ੍ਰਮਾਤਮਾ ਮਦਦ ਜ਼ਰੂਰ ਕਰਦਾ। ਸਾਡਾ ਜਿਹੜਾ ਸੁਪਨਾ ਹੈ ਕਿ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਪਹਿਲਾਂ ਜਿਹੜੇ ਲੋਕ ਹੈ, ਟੀਚਰ ਬਣੇ ਆ, ਪ੍ਰਿੰਸੀਪਲ ਬਣੇ ਆ, ਮੁੱਖ ਮੰਤਰੀ ਬਣੇ, ਪ੍ਰਧਾਨ ਮੰਤਰੀ ਤੱਕ ਬਣੇ ਆ। ਹੁਣ ਫਿਰ ਜਿਹੜੇ ਸਕੂਲ ਢਹਿ ਗਏ ਸੀ, ਜਿੱਥੇ ਚਾਰ ਦੀਵਾਰੀਆਂ ਨਹੀਂ ਸੀ, ਜਿੱਥੇ ਬਾਲੇ ਡਿੱਗ ਗਏ ਸੀ, ਜਿੱਥੇ ਵਾਸ਼ਰੂਮ ਨਹੀਂ ਸੀ, ਬੱਚੇ ਥੱਲੇ ਬੈਠਦੇ ਸੀ, ਅੱਜ ਇਹਨਾਂ ਸਕੂਲਾਂ ਦੇ ਵਿੱਚ ਮੁੜ ਕੇ ਰੌਣਕਾਂ ਲੱਗੀਆਂ। ਇਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਮਾਂ-ਬਾਪ ਬੜੇ ਚਾਵਾਂ ਦੇ ਨਾਲ ਸਕੂਲਾਂ ਦੇ ਵਿੱਚ ਭੇਜ ਰਹੇ ਆ। ਇਹਨਾਂ ਬੱਚਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਬੱਚਿਓ, ਸਾਰੇ ਬੈਂਚ ਮਿਲ ਗਏ ਆ? ਥੱਲੇ ਤਾਂ ਨਹੀਂ ਬੈਠਦਾ ਕੋਈ? ਇਹਨਾਂ ਬੱਚਿਆਂ ਨੂੰ ਪਹਿਲਾਂ ਕਿਤਾਬਾਂ ਜਿਹੜੀਆਂ ਸੀ, ਜਦੋਂ ਸਾਲ ਮੁੱਕਣ ਲੱਗਦਾ ਉਦੋਂ ਮਿਲਦੀਆਂ ਸੀ। ਔਰ ਅੱਜ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਿੱਖਿਆ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇਹਨਾਂ ਨਿਮਾਣਿਆਂ ਦਾ ਮਾਣ ਰੱਖਿਆ, ਇਹਨਾਂ ਬੱਚਿਆਂ ਦਾ ਜਿਹੜਾ ਖਿਆਲ ਰੱਖਿਆ। ਇਹਨਾਂ ਬੱਚਿਆਂ ਦੀ ਭਵਿੱਖ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਾਡੀ ਹੈ। ਔਰ ਖਾਸ ਤੌਰ ਤੇ ਮੈਂ ਗੱਲ ਅਖੀਰ ਦੇ ਵਿੱਚ ਕਹਿਣਾ ਚਾਹੁੰਦਾ ਕਿ ਸਾਡੇ ਸਰਕਾਰੀ ਸਕੂਲਾਂ ਦੇ ਜਿਹੜੇ ਅਧਿਆਪਕ ਆ, ਉਹ ਕਈ ਕਰੋੜ ਦਰਜਾ ਚੰਗੇ ਨੇ ਪ੍ਰਾਈਵੇਟ ਸਕੂਲਾਂ ਦੇ ਅਧਿਆਪਕਾਂ ਦੇ ਨਾਲੋਂ। ਬੱਚਿਆਂ ਨੂੰ ਜੀ ਜਾਨ ਦੇ ਨਾਲ ਪੜ੍ਹਾਉਂਦੇ ਨੇ ਔਰ ਵੈਲ ਕੁਆਲੀਫਾਈਡ ਨੇ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।